Welcome ਦੋਸਤੋ, ਇਹ ਜੋ ਛੋਟੇ ਛੋਟੇ ਆਂਡੇ ਅਤੇ ਤੁਸੀਂ ਆਲ੍ਹਣਾ ਦੇਖ ਰਹੇ ਹੋ, ਇਹ ਛੋਟੀ ਜਿਹੀ ਚਿੜੀ, ਜਿਸ ਦਾ ਨਾਮ weaving bird ਵੀ ਕਿਹਾ ਜਾਂਦਾ ਹੈ, ਜਿਸ ਨੂੰ ਤੁਸੀਂ ਨਾਲ ਹੀ ਸਕਰੀਨ ਦੇ ਉੱਪਰ ਦੇਖ ਰਹੇ ਹੋ ਕਿ ਇਹ ਆਪਣੇ ਆਲ੍ਹਣੇ ਦੀ ਬੁਣਾਈ ਕਿਵੇਂ ਕਰਦਾ ਹੈ। ਇਹ ਛੋਟੀ ਜਿਹੀ 2 ਤੋਂ 3 ਇੰਚ ਦੀ ਚਿੜੀ ਪਹਿਲਾਂ ਪੂਰੇ ਇਲਾਕੇ ਦਾ ਚੱਕਰ ਲਗਾ ਕੇ ਕੁਝ ਝਾੜੂ ਦੀਆਂ ਤੀਲਾਂ ਅਤੇ ਕੁਝ ਖਿਲਰੇ ਹੋਏ ਖੰਭਾਂ ਵਿੱਚੋਂ ਆਪਣੇ ਆਲ੍ਹਣੇ ਦੇ ਅਨੁਸਾਰ ਛਾਂਟੀ ਕਰਕੇ, ਇਕੱਠੇ ਕਰਕੇ ਨਿਰਧਾਰਤ ਕੀਤੇ ਗਏ ਆਲ੍ਹਣੇ ਦੀ ਜਗ੍ਹਾ ਤੇ ਲੈ ਕੇ ਆਉਂਦੀ ਹੈ। ਇਹ ਆਲ੍ਹਣਾ ਬਣਾਉਣ ਤੋਂ ਪਹਿਲਾਂ 4 ਤੋਂ 5 ਇੰਚ ਦੀ ਸਾਈਜ਼ ਵਾਲੇ ਪੱਤੇ, ਜੋ ਕਿ ਆਮ ਤੌਰ ਤੇ ਅਮਰੂਦ, ਅੰਬ, ਕੇਲੇ ਦੇ ਪੱਤਿਆਂ ਦੀਆਂ ਝਾਲਰਾਂ ਅਤੇ ਜਾਂ ਕੁਝ ਗਰਮੀਆਂ ਦੀਆਂ ਸਬਜ਼ੀਆਂ ਦੇ ਪੱਤੇ ਪੂਰੇ ਇਲਾਕੇ ਵਿੱਚ ਉੱਡ ਕੇ ਛਾਂਟ ਲੈਂਦੀ ਹੈ। ਆਮ ਤੌਰ ਤੇ ਇਹ ਇੱਕ ਹੀ ਟਾਹਣੀ ਦੇ ਨੇੜੇ ਨੇੜੇ ਲੱਗੇ ਦੋ ਜਾਂ ਤਿੰਨ ਪੱਤਿਆਂ ਨੂੰ ਖੋਜ ਕੇ ਆਪਣੇ ਲਈ ਨਿਸ਼ਚਿਤ ਕਰਦੀ ਹੈ ਅਤੇ ਫਿਰ ਇਹਨਾਂ ਪੱਤਿਆਂ ਨੂੰ ਆਪਣੇ ਵੱਲੋਂ ਇਕੱਠੇ ਕੀਤੇ ਗਏ ਸਮਾਨ ਦੇ ਨਾਲ ਬੁਣਨਾ ਸ਼ੁਰੂ ਕਰ ਦਿੰਦੀ ਹੈ। ਜਿੱਥੇ ਇਨਸਾਨ ਦਾ ਦਿਮਾਗ ਇੰਨਾ ਵਿਕਸਿਤ ਮੰਨਿਆ ਜਾਂਦਾ ਹੈ, ਪਰ ਰੱਬ ਦੇ ਬਣਾਏ ਇਹ ਪਸ਼ੂ ਪੰਛੀ ਕੁਦਰਤ ਨੇ ਇੰਨੇ ਵੱਡੇ ਹੁਨਰ ਨਾਲ ਨਿਵਾਜੇ ਹਨ। ਹੋਰ ਵੀਡੀਓਜ਼ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਧੰਨਵਾਦ।